ਮੇਰਾ ਨਾਮ ਇਕਮਦੀਪ ਸਿੰਘ ਸਿੱਖੜੀ ਹੈ ਮੈਂ શ્રી ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜੀਟੀ ਰੋਡ ਦਾ ਵਿਦਿਆਰਥੀ ਹਾਂ ਮੇਰੇ 10ਵੀਂ ਵਿੱਚ 99.6% ਆਏ ਨੇ ਮੈਂ ਆਪਣੇ ਸਕੂਲ ਵਿੱਚ ਟੌਪ ਕੀਤਾ ਹੈਗਾ ਸਿਟੀ ਟੌਪ ਕੀਤਾ ਹੈਗਾ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਸਾਰਾ ਇਸ ਦਾ ਸ਼ਰੇਮ ਹੈ ਆਪਣੇ ਅਧਿਆਪਕਾਂ ਨੂੰ ਆਪਣੇ ਗੁਰਪ੍ਰੀਤ ਮੈਮ ਆਪਣੇ ਮੈਥ ਦੇ ਟੀਚਰ ਜਿਹੜੇ ਨੇ ਬਾਕੀ ਹੋਰ ਵੀ ਸਬਜੈਕਟ ਦੇ ਜਿਹੜੇ ਟੀਚਰਸ ਹੈਗੇ ਨੇ ਪ੍ਰਕਾਸ਼ मैम ਆਪਣੇ ਰਵਨੀਸ਼ ਸਰ ਇਹਨਾਂ ਨੂੰ ਸ਼ੁਰੂ ਦੇ ਨਾਂ ਤੇ ਆਪਣੇ ਘਰ ਦੇ ਆਪਣੇ ਮਦਰ ਫਾਦਰ ਆਪਣੇ ਬ੍ਰਦਰ ਆਪਣੇ ਗ੍ਰੈਂਡਮਦਰ ਜਿੰਨੀਆਂ ਦੀਆਂ ਸੀਸਾਂ ਕਰਕੇ ਮੈਂ ਇਸ ਮਤਲਬ ਇਸ ਮੌਕੇ ਤੇ ਪਹੁੰਚਿਆ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਅੱਗੇ ਇੰਜੀਨੀਅਰ ਬਣਨਾ ਚਾਹੁੰਦਾ ਹਾਂ ਮੈਂ ਨਾਨ ਮੈਡੀਕਲ ਆਪਟ ਕੀਤੀ ਹੈਗੀ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਪੂਰੀ ਕੋਸ਼ਿਸ਼ ਕਰਾਂਗਾ ਕਿ ਆਈਆਈਟੀ ਦੇ ਵਿੱਚ ਮੈਂ ਕਰਕੇ ਮੈਂ ਇੰਜੀਨੀਅਰ ਬਣ ਸਕਾਂ ਧੰਨਵਾਦ ਕਿੰਨਾ ਟਫ ਸੀਗਾ ਕੀ ਜਾਂਦੇ ਐਗਜ਼ਾਮ ਟਫ ਨਹੀਂ ਸੀਗਾ ਲੇਕਿਨ ਬਸ ਕੰਸਿਸਟੈਂਟ ਰਹਿ ਕੇ ਪੜਿਆ ਜਾਵੇ ਤੇ ਪੂਰੀ ਮਿਹਨਤ ਨਾਲ ਕਿਉਂਕਿ ਮਿਹਨਤ ਦਾ ਫਲ ਤੇ ਮਿਲਦਾ ਹੀ ਹੈ ਮਿਹਨਤ ਕੀਤੀ ਹੈ ਪੂਰੀ ਤੇ ਉਹਦਾ ਮਿਲਣਾ ਹੀ ਮਿਲਣਾ ਹੈ ਜੇ ਤੁਸੀਂ ਮਿਹਨਤ ਨਹੀਂ ਕਰੋਗੇ ਫੇਰ ਹੁੰਦਾ ਹੈ ਪੰਗੇ ਜਨੇ ਮਰਜੀ ਸਮਝਦਾਰ ਹੋ ਉਹ ਜਨੇ ਮਰਜੀ ਅਕਲ ਹੋਵੇ ਲੇਕਿਨ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਉਹ ਮਿਹਨਤ ਕਰਕੇ ਹੀ ਜਿਵੇਂ ਮੇਰਾ ਫੇਵਰੇਟ ਸਬਜੈਕਟ ਫੇਵਰੇਟ ਵਿਸ਼ਾ ਮੈਥ ਹੈਗਾ ਮੈਥ ਵਿੱਚ ਤੇ ਹੁੰਦੀ ਪ੍ਰੈਕਟਿਸ ਹੈ ਮੈਥ ਵਿੱਚ ਸਵਾਲ ਕਰ ਕਰਕੇ ਜਿੰਨੀ ਹੋ ਸਕੇ ਉਨੀ ਪ੍ਰੈਕਟਿਸ ਕਰੋ ਸਵਾਲ ਕਰੋ ਤੇ ਉਦਾਂ ਹੀ ਬਾਕੀ ਸਬਜੈਕਟਸ ਵਿੱਚ ਵੀ ਇੰਗਲਿਸ਼ ਵਿੱਚ ਇੱਕ ਨੰਬਰ ਘਟ ਗਿਆ ਇੰਗਲਿਸ਼ ਵਿੱਚ ਥੋੜੀ ਗ੍ਰਾਮਰ ਵਗੈਰਾ ਵਿੱਚ ਮਿਸਟੇਕਸ ਹੋ ਜਾਂਦੀਆਂ ਨੇ ਉਹ ਉਹਦਾ ਚਲੋ ਕੋਈ ਨਹੀਂ ਇਨੇ ਨੰਬਰ ਆਏ ਤੁਹਾਡੇ ਹਰ ਟ੍ਰੇਟਮੈਂਟ ਦੇ ਚਿੰਗੀ ਪੰਜਾਬੀ ਮੇਰੇ ਇੰਗਲਿਸ਼ ਵਿੱਚੋਂ 99 ਨੰਬਰ ਆਏ ਨੇ ਮੈਥਸ ਸਾਇੰਸ ਤੇ ਪੰਜਾਬੀ ਵਿੱਚੋਂ ਪੂਰੇ 100 ਨੰਬਰ ਆਏ ਨੇ ਤੇ ਸੋਸ਼ਲ ਸਾਇੰਸ ਵਿੱਚੋਂ ਵੀ 99 ਆਏ ਨੇ ਬਾਕੀ ਬੱਚਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹਾਂ ਮੈਂ ਬਾਕੀਆਂ ਨੂੰ ਇਹ ਸੁਨੇਹਾ ਦੇਣਾ ਚਾਹਨਾ ਕਿ ਮਿਹਨਤ ਜਰੂਰ ਕਰੋ ਰੱਬ ਮਿਹਨਤ ਦਾ ਜਰੂਰ ਫਲ ਦਿੰਦਾ ਹੈ ਜੇ ਅੱਜ ਨਹੀਂ ਤੇ ਕੱਲ ਤੇ ਪੱਕਾ ਹੀ ਦੇਵੇਗਾ ਮੇਰਾ ਨਾਮ ਜਪਜੀਤ ਕੌਰ ਹੈ ਜਿਹੜਾ ਸਾਰਾ ਹੀ ਕ੍ਰੈਡਿਟ ਆ ਉਹ ਸਾਡੇ ਸਕੂਲ ਸਾਡੇ ਪੇਰੈਂਟ ਸਾਡੇ ਟੀਚਰਸ ਨੂੰ ਜਾਂਦਾ ਆ ਜਿਹੜੇ ਕਿ ਬਹੁਤ ਹੀ ਉਹ ਪੇਪਰਸ ਤੋਂ ਬਹੁਤ ਪਹਿਲਾਂ ਦੇ ਬਹੁਤ ਹਾਰਡ ਵਰਕ ਕਰ ਰਹੇ ਨੇ ਤਾਂ ਕਿ ਸਾਡਾ ਰਿਜ਼ਲਟ ਬਹੁਤ ਵਧੀਆ ਆ ਸਕਣ ਸਾਡੇ ਪੇਰੈਂਟਸ ਨੇ ਸਾਨੂੰ ਆਲਵੇਸ ਸਪੋਰਟ ਕੀਤਾ ਆ ਸਾਡੇ ਰਿਜ਼ਲਟਸ ਵਾਸਤੇ ਐਂਡ ਲਾਸਟ ਬਟ ਨੋਟ ਲੀਸ ਜਿਹੜਾ ਪਰਮਾਤਮਾ ਆ ਉਸ ਗੋਡ ਦੀ ਬਲੇਸਿੰਗਸ ਦੇ ਬਿਨਾਂ ਨਥਿੰਗ ਇਜ਼ ਪੋਸੀਬਲ ਦੀ ਬਲੇਸਿੰਗਸ ਨਾਲ ਸਾਰਾ ਕੁਝ ਹੋਇਆ ਆ ਥੈਂਕ ਯੂ 98.4 ਇਹ ਕੋਈ ਮਾਨ ਦੀ ਗੱਲ ਹੈ ਅੱਜ ਆਪਾਂ। ਜੀ। ਨਾ ਦੁਰ ਕਰਦੇ ਆਪਣੇ ਆਪ ਨੂੰ। ਜੀ ਇੱਕ ਸਟਾਰਟਿੰਗ ਹੈ ਅੱਗੇ ਕੰਪੀਟੀਸ਼ਨ ਸਟਾਰਟ ਹੋਇਆ ਹੈ ਐਂਡ ਅਸੀਂ ਵੀ ਸ਼ਰਧਾ ਕਰਦੇ ਹਾਂ ਕਿ ਅਸੀਂ ਫਿਊਚਰਸ ਵੀ ਇਸ ਤਰ੍ਹਾਂ ਹੀ ਵਧੀਆ ਪਾਰਟਿਸਪੇਟ ਕਰੀਏ। ਨੈਕਸਟ ਅਸੀਂ ਕੰਪੀਟੀਟਿਵ ਐਗਜ਼ਾਮਸ ਵਲ ਪ੍ਰੈਪਰੇਸ਼ਨ ਕਰਦੇ ਪਏ ਆ ਨੀਟ ਵਾਸਤੇ। ਹਾਂਜੀ ਭਲਾ ਹਾਂਜੀ ਹਾਂਜੀ ਰਿਜ਼ਲਟ ਨਿਕਲੇ ਕੀ ਕਹਿਣਾ ਚਾਹੁੰਦੇ? ਸਸ਼ਿਕਾ ਜੀ ਸਪਨੋ ਅੱਜ CBSE ਦਾ 10th ਦਾ ਤੇ +2 ਦਾ ਰਿਜ਼ਲਟ ਨਿਕਲੇ ਹੈ ਜਿਦੇ ਚ 10ਵੀਂ ਜਮਾਤ ਦੇ ਇਕਨਦੀਪ ਸਿੰਘ શ્રી ਗੁਰ ਹਰਕ੍ਰਿਸ਼ਨ ਹਰਕ੍ਰਿਸ਼ਨ ਪਬਲਿਕ ਸਕੂਲ ਜੀਟੀ ਰੋਡ ਦਾ ਬੱਚਾ ਪੂਰੇ ਡਿਸਟ੍ਰਿਕਟ ਫਰਸਟ ਆਇਆ ਹੈ ਉਹਦੇ 99.6% ਮਾਰਕਸ ਨੇ ਔਰ ਸਾਡੇ ਪਾਸ 100% ਹੈ 10ਵੀਂ ਦਾ ਵੀ ਤੇ 12ਵੀਂ ਦਾ ਵੀ ਸੋ ਬੱਚੇ ਬਹੁਤ ਮਿਹਨਤ ਕਰ ਰਹੇ ਨੇ ਟੀਚਰਸ ਉਸ ਤੋਂ ਜ਼ਿਆਦਾ ਮਿਹਨਤ ਕਰ ਰਹੇ ਨੇ ਮੈਂ ਬੱਚਾ ਨੂੰ ਟੀਚਰਸ ਨੂੰ ਔਰ ਬੱਚਿਆਂ ਦੇ ਮਦਰ ਫਾਦਰ ਨੂੰ ਮਾਪਿਆਂ ਨੂੰ ਬਹੁਤ ਵਧਾਈ ਦਿਨਾ ਜਿਹੜੇ ਕਿ ਬੱਚਿਆਂ ਨੂੰ ਇਹ ਪੜਾ ਲਿਖਾ ਕੇ ਮਿਹਨਤ ਕਰਾ ਕੇ ਤੇ ਅ ਅੱਗੇ ਅੱਗੇ ਜਾ ਅਗਲਾ ਰਾਹ ਹੈ ਉਹਨੂੰ ਉੱਤੇ ਗਾਂ ਤੋਰਦੇ ਨੇ ਔਰ ਮੈਂ ਇਹਨਾਂ ਨੂੰ ਬੈਸਟ ਆਫ ਲੱਕ ਕਹਿਣਾ ਹੈ ਜ਼ਿੰਦਗੀ ਵਿੱਚ ਫਿਊਚਰ ਜ਼ਿੰਦਗੀ ਵਿੱਚ ਬੈਸਟ ਆਫ ਲੱਕ ਮੇਰੇ ਪਿਆਰੇ ਬੱਚਿਓ ਅੱਗੇ ਜਾ ਕੇ ਇਸ ਤੇ ਵਧ ਤਰੱਕੀ ਕਰੋ ਕਿੰਨੀ ਵੱਡੀ ਮਾਨ ਦੀ ਗੱਲ ਹੈ ਸੀ ਕਿ ਡਿਗਰੀ ਲੈ ਕੇ ਬਹੁਤ ਵੱਡੀ ਮਾਨ ਦੀ ਗੱਲ ਹੈ ਜੀ ਤੁਹਾਡੇ ਸਕੂਲ ਦਾ ਬੱਚਾ ਟਾਪ ਕਰੇ ਤੇ ਤੁਹਾਡਾ ਮਾਨ ਤੇ ਆਟੋਮੈਟਿਕਲੀ ਵਧਦਾ ਹੈ ਭਾਵੇਂ ਉਹ ਬੱਚੇ ਦੀ ਮਿਹਨਤ ਆਪਣੀ ਹੁੰਦੀ ਹੈ ਟੀਚਰ ਦੀ ਮਿਹਨਤ ਹੁੰਦੀ ਹੈ ਪਰ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਜੋ ਸੰਸਥਾ ਹੈ ਉਹਦਾ ਮਾਨ ਤੇ ਉੱਪਰ ਹੁੰਦਾ ਹੀ ਹੈ ਨਾ ਜੀ ਸੋ ਇਸ ਕਰਕੇ ਮੈਂ ਬਹੁਤ ਵਧਾਈ ਦੇਣਾ ਜੀ ਟੀਚਰਸ ਨੂੰ ਸ